ਹਰ ਵੇਲੇ ਪਾਤਸ਼ਾਹ ਦੇ ਕੋਲ ਰਹਿਣਾ, ਤੇ ਜਿਹੜਾ ਪਾਤਸ਼ਾਹ ਦੇ ਕੋਲ ਰਵੇ ਫਿਰ ਪਾਤਸ਼ਾਹ ਦੀ ਗੱਲ ਵੀ ਮੰਨਦਾ ਹੈ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਰੋਪਾ ਬੰਦ ਹੈ, ਰਿਕਾਰਡਿੰਗ ਬੰਦ ਹੈ। ਹੈ ਓਕੇ ਸਰ।
ਦਾ ਓਟ ਆਸਰਾ ਲੈਂਦੇ ਹੋਏ ਗੁਰਦੁਆਰਾ ਸਾਹਿਬ ਤੋਂ ਮਹਾਰਾਜ ਆਪ ਦੀ ਹਾਜ਼ਰੀ ਭਰ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੈ ਮਨ ਬਿਸਰਾ।
ਓਕੇ ਜੀ।
ਹੁਣ ਫੋਟੋ ਕਰ ਲੈਂਦੇ। ਇੱਕ ਮਿੰਟ, ਇੱਕ ਮਿੰਟ ਸੰਧੂ। Yes sir. ਲੋ ਸਾਰੇ ਇੱਧਰ ਵੇਖੋ, ਮੇਰੇ ਵੱਲ ਸਾਰੇ ਇੱਧਰ ਵੇਖੋ।
ਕਰਕੇ ਇੱਥੇ ਪਹੁੰਚੇ ਨੇ। ਸਤਿ ਸ੍ਰੀ ਅਕਾਲ,
ਹਾਂਜੀ, ਓਕੇ।
ਗੁਰਪ੍ਰੀਤ, ਆਈਡੀਆ ਲੈ ਕੇ
ਆਜੋ ਆਜੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
ਸ਼ੋਰਟ ਕਰਕੇ ਮੈਨੂੰ ਪਾ ਦੀ ਹੈ, ਲਿੰਕ ਬਣਾ ਦਾਂਗਾ ਮੈਂ। ਡਨ ਹੈ।
ਪ੍ਰੇਮੀ ਸਿੱਖ ਸੇਵਕ ਸੰਗਤਾਂ, ਅਜਨਾਲਾ ਨਿਵਾਸੀ ਸੰਗਤਾਂ, ਸ੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ ਸੁਸਾਇਟੀ ਅਜਨਾਲਾ ਸੰਗਤਾਂ ਰਲ ਮਿਲ ਕੇ ਆਪ ਜੀ ਦਾ ਓਟ।
ਅਸੀਂ ਫੋਟੋ ਕਰਨੀ ਹੈ।
ਹਾਂ।
ਕਰ ਲਈ ਫੋਟੋ।
ਸਰੋਪਾ ਦੇ ਦਿਓ ਆਪਣਾ।
ਸਤਿ ਸ੍ਰੀ ਅਕਾਲ।
ਨਾਲ ਆ ਜਾਓ ਨਾ, ਥੋੜਾ ਪਿੱਛੇ ਚੱਲ ਜਾਓ, ਥੋੜਾ ਪਿੱਛੇ ਚੱਲ ਜਾਓ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਦਿਨ ਬਾਬਤ ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਸ੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ ਸੁਸਾਇਟੀ ਅਜਨਾਲਾ ਵੱਲੋਂ ਨਵਾਂ ਲੰਗਰ ਲਗਾਇਆ ਜਾ ਰਿਹਾ ਹੈ, ਇਹਦੇ ਵਿੱਚ ਅਜਨਾਲਾ ਤੇ ਇਲਾਕੇ ਦੀ ਸੰਗਤ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਹੈ। ਹਰ ਸਾਲ ਦੀ ਤਰ੍ਹਾਂ ਇਹ ਨਵਾਂ ਲੰਗਰ ਹੈ ਤੇ ਅਸੀਂ ਸੰਗਤਾਂ ਦੇ ਚਰਨਾਂ ਵਿੱਚ ਵੀ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਦੀ ਜਿਹੜੀ ਸੰਗਤ ਜਾਂਦੀ ਹੈ ਉਹਨੂੰ ਉਚੇਚੇ ਤੌਰ ਤੇ ਕਿ ਜਿਹੜਾ ਵੀ ਦਰਸ਼ਨ ਦੀਦਾਰ ਕਰਨ ਵਾਸਤੇ ਜਾਵੇ ਸਾਡੇ ਨਾਲ ਸੰਪਰਕ ਕਰੇ। ਸਾਡੇ ਇਲਾਕੇ ਦੀ ਸੰਗਤ ਜਦੋਂ ਸਾਡੇ ਕੋਲ ਲੰਗਰ ਵਿੱਚ ਜਾਂਦੀ ਹੈ ਨਾ, ਇਹ ਸੱਚ ਜਾਣਿਓ ਫਿਰ ਮਾਣ ਦੁਬਾਲਾ ਹੋ ਜਾਂਦਾ ਹੈ, ਬੜਾ ਆਨੰਦ ਆਉਂਦਾ ਹੈ ਕਿ ਸ਼ੁਕਰ ਹੈ ਸਾਡੇ ਇਲਾਕੇ ਦੇ ਜਿਨ੍ਹਾਂ ਸਿੱਖਾਂ ਨੇ ਲੰਗਰ ਵਿੱਚ ਸੇਵਾ ਭੇਜੀ ਉਹ ਦਰਸ਼ਨ ਕਰਨ ਵਾਸਤੇ ਆ ਰਹੇ ਨੇ ਤੇ ਉਹ ਸਾਡੇ ਕੋਲ ਆਏ ਨੇ। ਇਹ ਜਿਹੜਾ ਲੰਗਰ ਹੈ ਇਹ ਉਪਰਾਲਾ ਗੁਰੂ ਦੀ ਕਿਰਪਾ ਨਾਲ ਹੋਇਆ ਹੈ। ਸਨ 2012 ਤੋਂ ਆਰੰਭ ਕੀਤਾ ਸੀ। ਇੱਕ ਵਾਰ ਫਲੱਡ ਆ ਗਿਆ, ਦੋ ਵਾਰੀ ਕਰੋਨਾ ਦੀ ਤਰਾਸਦੀ ਕਰਕੇ ਲੰਗਰ ਨਹੀਂ ਲਾਇਆ ਗਿਆ। ਇਸ ਵਾਰ ਨਵਾਂ ਲੰਗਰ ਹੈ ਜਿਹਦੇ ਵਿੱਚ ਸੰਗਤਾਂ ਨੇ ਹਰ ਸਾਲ ਨਾਲੋਂ ਐਰਕੀ ਵੱਧ ਚੜ੍ਹ ਕੇ ਦੁਬਾਲੇ ਹੋ ਕੇ ਸੰਗਤ ਦੀ ਸੇਵਾ ਵਾਸਤੇ ਰਸਦਾਂ ਬਸਦਾਂ ਤੇ ਨਗਦ ਮਾਇਆ ਬਹੁਤ ਸਾਰੀ ਭੇਜੀ ਹੈ। ਜਿੰਨੀ ਵੀ ਤਿਲ ਫੁੱਲ ਇਕੱਠਾ ਹੁੰਦਾ ਹੈ, ਅਸੀਂ ਸਾਰਾ ਗੁਰੂ ਕੇ ਲੰਗਰ ਵਿੱਚ ਵਰਤ ਕੇ ਆਉਂਦੇ। ਸਾਡਾ ਇੱਕ ਹੀ ਮਨਸੂਬਾ ਹੈ ਕਿ ਨੋ ਪ੍ਰੋਫਿਟ ਨੋ ਲਾਸ। ਅਸੀਂ ਉੱਥੋਂ ਕੋਈ ਬਚਾ ਕੇ ਬੈਂਕਾਂ ਵਿੱਚ ਜਮ੍ਹਾਂ ਕਰਨ ਵਾਸਤੇ ਨਹੀਂ ਲਿਆਉਂਦੇ ਤੇ ਪੱਲਿਓਂ ਕੁਝ ਖਰਚ ਕੇ ਕਰਜ਼ਾ ਚੁੱਕ ਕੇ ਲਾ ਕੇ ਨਹੀਂ ਆਉਂਦੇ। ਜਿੰਨੀ ਸੰਗਤ ਮਾਇਆ ਦਿੰਦੀ ਉਹ ਸਾਰੀ ਦੀ ਸਾਰੀ ਉੱਥੇ ਵਰਤੀ ਜਾਂਦੀ ਹੈ। ਅਸੀਂ ਧੰਨਵਾਦ ਕਰਦੇ ਹਾਂ ਅਜਨਾਲਾ ਸ਼ਹਿਰ ਅਤੇ ਅਜਨਾਲੇ ਦੇ ਚਾਰ ਚੁਫੇਰੇ ਦੇ ਨਗਰਾਂ ਦੇ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ ਹੈ। ਨਾਲ ਹੀ ਪੱਤਰਕਾਰ ਵੀਰਾਂ ਦਾ, ਜਿਹੜੇ ਇਸ ਉਚੇਚੇ ਤੌਰ ਤੇ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਆਏ ਨੇ, ਉਹਨਾਂ ਦਾ ਵੀ ਧੰਨਵਾਦ। ਆਏ ਹੋਏ ਮੁੱਖ ਮਹਿਮਾਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਇਹ ਲੰਗਰ ਜਿਹੜਾ ਵਾ ਕਿੱਥੇ ਲਾਇਆ ਜਾਂਦਾ ਵਾ?
ਵਾਹਿਗੁਰੂ ਜੀ।
ਉਹ ਪੁਆਇੰਟ ਦੱਸਿਓ।
ਲੰਗਰ ਜਿਹੜਾ ਹੈ ਇਹ ਰਿਸ਼ੀਕੇਸ਼ ਤੋਂ ਕੋਈ 72 ਕੁ ਕਿਲੋਮੀਟਰ, ਜਦੋਂ ਅਸੀਂ ਦੇਵ ਪ੍ਰਯਾਗ ਲੰਘਦੇ ਹਾਂ, ਇਹਦੇ ਤੋਂ ਦੇਵ ਪ੍ਰਯਾਗ ਤੋਂ 13 ਕਿਲੋਮੀਟਰ ਅੱਗੇ ਮੁੱਲੇ ਗਾਉਂ ਪਿੰਡ ਹੈ। ਜਦੋਂ ਅਸੀਂ ਦੇਵ ਪ੍ਰਯਾਗ ਤੋਂ 13 ਕਿਲੋਮੀਟਰ ਜਾਂਦੇ ਹਾਂ, ਚੜ੍ਹਾਈ ਕਰਦੇ ਹਾਂ, ਸੱਜੇ ਪਾਸੇ ਬਹੁਤ ਵੱਡੀ ਪਾਰਕਿੰਗ ਹੈ ਜਿਹਦੇ ਵਿੱਚ ਲੰਗਰ ਲਾਇਆ ਜਾਂਦਾ ਸੰਗਤ ਦੀ ਸਹੂਲਤ ਵਾਸਤੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਸ੍ਰੀ ਹੇਮਕੁੰਟ ਸਾਹਿਬ ਸੰਗਤ ਜਾਂਦੀ ਆ ਉਹਦੇ ਲੰਗਰ ਵਾਸਤੇ ਇਹ ਅਜਨਾਲੇ ਦੀ ਸੰਗਤ ਵੱਲੋਂ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਹ ਨੌਵਾਂ ਸਾਲ ਹੋ ਗਿਆ ਜਿਹੜਾ ਇਹ ਸ਼ੁਰੂ ਕੀਤਾ ਇਹਨਾਂ ਨੇ ਤੇ ਬੜਾ ਵਧੀਆ, ਬਹੁਤ ਵਧੀਆ ਉਪਰਾਲਾ ਵਾ। ਅਸੀਂ ਤਾਂ ਸਾਰੀ ਅਜਨਾਲਾ ਦੇ ਇਲਾਕਿਆਂ ਨੂੰ ਇਹ ਬੇਨਤੀ ਕਰਾਂਗੇ ਵੀ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ, ਕਿਉਂਕਿ ਜੋ ਸੰਗਤ ਉੱਥੇ ਜਾਂਦੀ ਹੈ ਹੇਮਕੁੰਟ ਸਾਹਿਬ, ਉੱਥੇ ਉਹਨਾਂ ਨੂੰ ਰਸਤੇ ਵਿੱਚ ਲੰਗਰ ਤੇ ਰਸਦ ਦੀ ਲੋੜ ਹੁੰਦੀ ਆ। ਇਹਨਾਂ ਦੀ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ ਸੰਗਤ ਦੇ ਸਹਿਯੋਗ ਦੀ ਲੋੜ ਆ। ਅਸੀਂ ਧੰਨਵਾਦੀ ਹਾਂ ਲੰਗਰ ਸੇਵਾ ਸੁਸਾਇਟੀ ਦੇ, ਜਿਨ੍ਹਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਵਾ। ਇਹ ਉਪਰਾਲਾ ਕਰਕੇ ਤੇ ਜਿਹੜੀ ਇਹ ਸੇਵਾ ਕਰ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ੍ਰੀ ਹੇਮਕੁੰਟ ਸਾਹਿਬ ਲੰਗਰ ਸੇਵਾ ਸੁਸਾਇਟੀ ਅਜਨਾਲਾ ਵੱਲੋਂ ਅੱਜ ਨੌਵੇਂ ਲੰਗਰ ਦੀ ਜਿਹੜੀ ਸੇਵਾ ਵਾਸਤੇ ਸ੍ਰੀ ਹੇਮਕੁੰਟ ਸਾਹਿਬ ਨੂੰ ਟਰੱਕ ਰਵਾਨਾ ਕੀਤਾ ਜਾ ਰਿਹਾ ਤੇ ਇਸ ਗੱਲ ਦੇ ਉੱਤੇ ਬੜੀ ਖੁਸ਼ੀ ਆ ਤੇ ਸੰਗਤਾਂ ਜਿਹੜੀਆਂ ਧਾਰਮਿਕ ਤੌਰ ਤੇ ਜਿਹੜਾ ਇੰਨਾ ਵੱਡਾ ਉਪਰਾਲਾ ਕਰ ਰਹੀਆਂ ਨੇ। ਅਜਨਾਲਾ ਦੇ ਨਗਰ ਨਿਵਾਸੀ ਸਾਰੇ ਬਹੁਤ ਵਧਾਈ ਦੇ ਪਾਤਰ ਨੇ।